ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਝਬਾਲ ਖੁਰਦ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ। ਕਿਲੋਮੀਟਰ ਦੀ ਦੂਰੀ ਦੋਸਤੋ ਹੈਗੀ ਆ ਝਬਾਲ ਤੋਂ, ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਇਤਿਹਾਸਿਕ ਗੁਰਦੁਆਰਾ ਤਕਰੀਬਨ ਇੱਥੋਂ ਇੱਕ ਡੇਢ ਕਿਲੋਮੀਟਰ ਦੀ ਦੂਰੀ ਹੈਗੀ ਆ। ਤੇ ਛੋਟੀ ਝਬਾਲ ਵੀ ਵੱਜਦੀ ਆ ਦੋਸਤੋ, ਤੇ ਝਬਾਲ ਖੁਰਦ ਦੇ ਨਾਮ ਦੇ ਨਾਲ ਵੀ ਬਿਲਕੁਲ ਤੁਸੀਂ ਮੈਪ ਤੇ ਸਰਚ ਕਰਕੇ ਵੀ ਇਸ ਪਿੰਡ ਵਿਜ਼ਿਟ ਕਰ ਸਕਦੇ ਹੋ। ਬਾਕੀ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲਾਂਗੇ। ਹੋਰ ਥੋੜ੍ਹਾ ਜਿਹਾ ਨੇੜੇ ਕਲੋਜ਼ਲੀ ਜਿਹੜਾ ਦੋਸਤੋ ਹੈਗਾ ਐਡਰੈਸ, ਉਹ ਵੀ ਆਪਾਂ ਬਿਲਕੁਲ ਪੁੱਛ ਕੇ ਜਿਹੜੀ ਤੁਹਾਡੇ ਸਾਹਮਣੇ ਜਿਹੜੀ ਰੂਬਰੂ ਕਰ ਦਾਂਗੇ। ਤੇ ਦੋ ਪਸ਼ੂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਦੋਨੋਂ। ਇੱਕ ਝੋਟੀ ਪਹਿਲਣ ਸੂਣੀ ਆ, ਝੋਟੀ ਦਾ ਵੀਰ ਰਿਕਾਰਡ ਚੰਗਾ ਦੱਸਦਾ, ਤਕਰੀਬਨ ਅੱਗੋਂ ਹੈ ਚੰਗੇ ਸੀਮਨ ਦੀ ਧੀ ਆ। ਅੱਗੇ ਸੀਮਨ ਜਿਹੜਾ ਰੱਖਿਆ ਉਹ ਵੀ ਚੰਗਾ ਸੀਮਨ ਰੱਖਿਆ ਗਿਆ। ਦਿਨ ਪੁੱਛ ਲਾਂਗੇ ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਅੱਜ ਵੀਹ ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਸਾਢੇ ਨੌ ਵਜੇ ਦਾ ਜਿਹੜਾ ਸਮਾਂ ਹੈਗਾ। ਇੱਕ ਇੱਕ ਮੰਥ ਜਿਹੜੀ ਦੋਸਤੋ ਕੱਚੀ, ਇੱਕ ਹੋਰ ਤੁਹਾਨੂੰ ਮੱਝ ਦਿਖਾ ਦਾਂਗੇ, ਤੀਜਾ ਸੂਆ ਸੂਣੀ ਆ ਮੱਝ, ਉਹ ਵੀ ਚੰਗੀ ਸ਼ਾਨਦਾਰ ਆ, ਚੰਗੀ ਕੁਆਲਿਟੀ ਆ। ਸੋ ਰੇਟ ਭਾਅ ਪੜਤਾ ਜਿਹੜਾ ਦੋਸਤੋ ਬਿਲਕੁਲ ਅੱਜ ਦੇ ਸਮੇਂ ਜੇਕਰ ਕੱਚੀ ਦਾ ਮੁੱਲ ਵੇਖਾਂਗੇ ਤੇ ਬਿਲਕੁਲ ਤੁਹਾਨੂੰ ਜਾਇਜ਼ ਲੱਗੂਗਾ। ਜਿਹੜੇ ਵੀਰ ਨੇ ਅੱਗੇ ਕੋਈ ਦੋ ਪੈਸੇ ਕੱਢਣੇ ਆ, ਨਫਾ ਲੈਣਾ, ਕੋਈ ਦਸ ਦਿਨ ਮਹੀਨਾ ਜਿਹੜਾ ਦੋਸਤੋ ਸਾਂਭ ਕੇ ਤੁਸੀਂ ਕੋਈ ਨਫਾ ਵੀ ਲੈ ਸਕਦਾ। ਜੇ ਕਿਸੇ ਘਰੇਲੂ ਵੀਰ ਨੇ ਘਰੇ ਰੱਖਣੀ ਆ ਤੇ ਉਹ ਤੁਹਾਡੇ ਤੇ ਡਿਪੈਂਡ ਆ, ਠੀਕ ਹੈ ਜੀ। ਤੇ ਝੋਟੀ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਾਂਗੇ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ ਹੈਗੀ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਹਰਪ੍ਰੀਤ ਸਿੰਘ।
ਠੀਕ ਹੈ ਹਰਪ੍ਰੀਤ ਵੀਰੇ, ਐਡਰੈਸ ਆਪਣਾ ਇੱਕ ਵਾਰੀ ਫੇਰ ਕਨਫਰਮ ਤੁਸੀਂ ਆਪਦੇ ਮੂੰਹੋਂ ਜ਼ਬਾਨੀ ਕਰਵਾ ਦਿਓ। ਪਿੰਡ ਝਬਾਲ ਖੁਰਦ ਹੀ ਹੈ ਜੀ?
ਹਾਂਜੀ।
ਠੀਕ ਆ। ਤੇ ਝਬਾਲ ਤੋਂ ਜਦੋਂ ਆਪਾਂ ਬਿਲਕੁਲ ਤਰਨਤਾਰਨ ਸਾਹਿਬ ਜਾਂਦੇ ਹਾਂ ਤਾਂ ਕਿਲੋਮੀਟਰ ਕਿਹੜੀ ਲੋਕੇਸ਼ਨ ਪੈਂਦੀ ਹੈ ਵੀ ਜਿੱਥੋਂ ਮਤਲਬ ਕਿ ਜਿਹੜਾ ਕੋਈ ਖੱਬੇ ਹੱਥ ਜਿਹੜੀ?
ਹਰਕ੍ਰਿਸ਼ਨ ਮੋੜ ਪੈਂਦਾ ਵਾ।
ਹਰਕ੍ਰਿਸ਼ਨ ਸਕੂਲ ਹੀ ਹੈ ਜੀ?
ਹਾਂਜੀ ਹਾਂਜੀ, ਸਕੂਲ ਉੱਥੋਂ ਛੋਟੀ ਝਬਾਲ ਨੂੰ ਮੁੜ ਜਾਈਦਾ।
ਛੋਟੀ ਝਬਾਲ ਨੂੰ ਮੁੜ ਜਾਈਦਾ, ਠੀਕ ਹੈ।
ਹਾਂਜੀ।
ਤੇ ਪਿੰਡ ਦੇ ਵਿੱਚ ਆ ਕੇ ਵੀਰ ਆਪਣਾ ਨਾਮ ਇੱਕ ਵਾਰੀ ਫਿਰ ਦੱਸ ਦਈਏ ਜੀ।
ਆਪਣਾ ਨਾਮ ਪਿੰਡ ਦੇ ਵਿੱਚ ਆਣ ਕੇ ਮਿਹਰ ਸਿੰਘ ਬਿਜਲੀ ਵਾਲਾ ਕਿਸੇ ਨੂੰ ਕਹਿ ਦਿਓ, ਉਹ ਘਰੇ ਲੈ ਆਊਗਾ।
ਠੀਕ ਹੈ। ਤੇ ਨੰਬਰ ਇੱਕ ਵਾਰੀ ਆਪਣੇ ਸੰਪਰਕ ਉਹ ਵੀ ਦੇ ਦਈਏ ਜ਼ਰੂਰ ਜੀ।
ਆਹ ਨੰਬਰ ਦੱਸਿਓ ਵਿੱਚ।
ਠੀਕ ਆ, ਨੰਬਰ ਜਿਹੜਾ ਤੁਸੀਂ ਦੋਸਤੋ ਜ਼ਰੂਰ ਕਨਫਰਮ ਕਰ ਲਓ, ਸੱਤ ਸੌ ਛਿਆਨਵੇਂ ਆ ਉਨਤਾਲੀ ਪੰਜ ਪੰਜ ਉਨਤਾਲੀ, ਠੀਕ ਹੈ ਜੀ, ਸੱਤ ਜ਼ੀਰੋ ਜ਼ੀਰੋ ਨੌਂ ਛੇ ਤਿੰਨ ਨੌਂ ਪੰਜ ਤਿੰਨ ਨੌਂ। ਇਹ ਨੰਬਰ ਜਿਹੜੇ ਆ ਵੀਰ ਹੋਰਾਂ ਦੇ ਬਿਲਕੁਲ ਜਿਹੜੇ ਆ ਦੋਸਤੋ ਆਪਾਂ ਸਕਰੀਨ ਦੇ ਥੱਲੇ ਵੀ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅੱਛਾ ਵੀਰ ਜੀ, ਪਸ਼ੂ ਦੀ ਜੇਕਰ ਆਪਾਂ ਗੱਲ ਗੱਲ ਕਰ ਲਈਏ, ਦੋ, ਇੱਕ ਤਾਂ ਮੱਝ, ਇੱਕ ਝੋਟੀ ਆਪਣੇ ਕੋਲ ਵਿਕਾਊ ਆ।
ਹਾਂਜੀ।
ਠੀਕ, ਘਰੇਲੂ ਪਸ਼ੂ ਹੀ ਆਪਣੇ ਹੱਥੀਂ ਮਤਲਬ ਕਿ ਜੰਮੇ ਪਲੇ ਆ।
ਹਾਂਜੀ ਹਾਂਜੀ, ਘਰੇਲੂ। ਹਾਂਜੀ ਹਾਂਜੀ।
ਤੇ ਕੀ ਰਿਕਾਰਡ ਹੈਗਾ ਜੇਕਰ ਆਪਾਂ ਇਸ ਪਹਿਲੇ ਨੰਬਰ ਝੋਟੀ ਦੀ ਗੱਲ ਕਰ ਲਈਏ ਵੀਰ ਜੀ? ਝੋਟੀ ਪਹਿਲਾ ਸੂਆ ਸੂਣ ਜਾ ਰਹੀ ਆ?
ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਕੁ ਲੈ ਜੂ ਹਜੇ ਆ?
ਇਹ ਦਿਨ ਚਾਰ ਤੋਂ ਪੰਜ ਦਿਨ ਲੈ ਜੂਗੇ।
ਚਾਰ ਤੋਂ ਪੰਜ ਦਿਨ।
ਹਾਂਜੀ।
ਤੇ ਗੱਲ ਕਰ ਲਈਏ ਵੀ ਬਰੀਡ ਦੇ ਵਿੱਚ ਜੇਕਰ ਗੱਲ ਕਰ ਲਈਏ ਜਾਂ ਕਿਸੇ ਸੀਮਨ ਦੀ ਗੱਲ ਕਰ ਲਈਏ ਵੀ ਕਿਸ ਸੀਮਨ ਦੀ ਆਪ ਜਿਹੜੀ ਆ ਧੀ ਆ?
ਇਹ ਕੋਹੇ ਨੂਰ ਦੀ ਆ ਜੀ।
ਕੋਹੇ ਨੂਰ ਐਲ ਡੀ ਐਫ ਦੀ।
ਹਾਂਜੀ।
ਲక్ష్ਮੀ ਡੇਅਰੀ ਫਾਰਮ ਦੋਸਤੋ ਕੋਹੇ ਨੂਰ ਦੀ ਜਿਹੜੀ ਆਪ ਧੀ ਆ। ਸੋ ਪਹਿਲਣ ਝੋਟੀ ਇਹ ਸੂਣ ਜਾ ਰਹੀ ਆ। ਬਾਕੀ ਤੁਸੀਂ ਆ ਫੇਸ ਕੁਆਲਿਟੀ ਆ ਵੇਖ ਕੇ ਚੈੱਕ ਕਰ ਸਕਦੇ ਹੋ, ਠੀਕ ਆ। ਅੱਛਾ, ਮਦਰ ਦਾ ਕੀ ਰਿਕਾਰਡ ਰਿਹਾ ਜੀ? ਮਦਰ ਮਿਲਕ ਕਿੰਨਾ?
ਚੌਦਾਂ ਲੀਟਰ।
ਚੌਦਾਂ ਲੀਟਰ। ਮਾਂ ਵੀ ਇਹਦੀ ਆਪਣੇ ਕੋਲ ਹੀ ਰਹੀ ਆ?
ਹਾਂਜੀ ਹਾਂਜੀ
ਠੀਕ ਆ ਜੀ। ਤੇ ਝੋਟੀ ਮੂੰਹ ਦੰਦੋਂ ਮੈਨੂੰ ਲੱਗਦਾ ਵੀ ਜਵਾਨ ਹੀ ਹੋ ਗਈ ਹੈ ਨਾ ਜੀ, ਕੰਨੀ ਦੇ ਦੰਦ ਬਰਾਬਰ ਚੱਕਦੀ ਪਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਇੱਕ ਵਾਰੀ ਵੀਰ ਜੀ ਬੈਕ ਸਾਈਡ ਤੋਂ ਮਾੜਾ ਜਿਹਾ ਐ ਨੂੰ ਹਿੱਕ ਕੇ ਦਿਖਾ ਦਿਓ। ਆਹ ਲਓ ਜੀ। ਬਾਕੀ ਦੋਸਤੋ ਚੰਗੀ ਤਸੱਲੀ ਨਾਲ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਘੱਟੋ ਘੱਟ ਵੀ ਦਿਨ ਪੂਰੇ ਆ, ਦਸ ਮੰਥ ਟਾਈਮ ਜਿਹੜਾ ਪੂਰਾ ਹੈ। ਪੰਜ ਚਾਰ ਦਿਨ ਜਿਹੜੇ ਆ ਦੋਸਤੋ ਸਮਾਂ ਕੱਢਦੀ ਆ, ਹੋ ਸਕਦਾ ਵੀ ਰਾਜੀ ਝੋਟੀ ਆ, ਵਜਨ ਲੋਡ ਵਾਲੀ ਆ, ਤੇ ਦਿਨ ਹਜੇ ਪੰਜ ਤੋਂ ਸੱਤ ਦਿਨ ਲੈ ਜਾਊਗੀ, ਠੀਕ ਆ। ਆਹ ਕਰੋ ਚੈੱਕ ਜੀ। ਅੱਗੇ ਗੱਬਣ ਵੀਰ ਜੀ ਕਿਸ ਸੀਮਨ ਤੋਂ ਆ?
ਇਹ ਦਾਰੇ ਤੋਂ।
ਦਾਰੇ ਤੋਂ, ਐਲ ਡੀ ਐਫ ਵਾਲੇ ਤੋਂ ਹੀ?
ਹਾਂਜੀ ਹਾਂਜੀ
L D F Lakshmi dairy farm ਤੋਂ ਦੋਸਤੋ, ਦਾਰੇ ਬੁੱਲ ਤੋਂ ਅੱਗੇ ਜਿਹੜੀ ਆ ਗੱਬਣ ਹੈਗੀ ਆ, ਠੀਕ ਆ। ਤੇ ਝੋਟੀ ਤੁਸੀਂ ਵੇਖ ਸਕਦੇ ਹੋ, ਕੱਦ ਕਾਠੀ ਕਾਫੀ ਸੋਹਣਾ ਹੈ, ਗੁਲਾਈ ਆ ਪੂਰੀ, ਵਜਨ ਲੋਡ ਫੁੱਲ ਬਟਾ ਫੁੱਲ। ਸੋ ਆਰਡਰ ਕੁਆਲਿਟੀ ਦੀ ਕਾਫੀ ਖੂਬਸੂਰਤ ਆ, ਠੀਕ ਆ ਜੀ। ਥੋੜੀ ਭਲਾਂ ਦੇ ਵਿੱਚ ਜ਼ਰੂਰ ਤੁਹਾਨੂੰ ਨਜ਼ਰ ਆਊਗੀ ਭਲ। ਬੇਸ਼ੱਕ ਪਹਿਲਾਂ ਪਸ਼ੂ ਦੀ ਗੱਲ ਕਰ ਲਈਏ, ਚਾਹੇ ਦੋਸਤੋ ਥੋੜਾ ਜਿਹਾ ਮੈਨੇਜਮੈਂਟ ਦੀ ਗੱਲ ਕਰ ਲਈਏ, ਫੀਡ ਸਪਲੀਮੈਂਟ ਦੇ ਵਿੱਚ ਗੱਲ ਕਰ ਲਈਏ, ਥੋੜਾ ਬਹੁਤਾ ਵਧੇਰੇ ਪਾਉਣ ਦੇ ਨਾਲ ਉਹ ਨਾਰਮਲੀ ਜਿਹੜਾ ਦੋਸਤੋ ਪਸ਼ੂਆਂ ਦੇ ਵਿੱਚ ਭਲ ਪੈ ਜਾਂਦੀ ਹੈ, ਨੇੜਾ ਪਸ਼ੂ ਬਿਲਕੁਲ ਜਦੋਂ ਸੂਣ ਦਾ ਲੱਗਾ ਹੁੰਦਾ। ਬਾਕੀ ਆਹ ਬੋਡੀ ਬਣਤਰ ਜਿਹੜੀ ਆ ਦੋਸਤੋ, ਬੋਡੀ ਸਟਰਕਚਰ ਆ ਝੋਟੀ ਦਾ ਕਾਫੀ ਖੂਬਸੂਰਤ ਆ, ਪਲੀ ਜੰਮੀ ਪਲੀ ਪੂਰੀ ਆ, ਠੀਕ ਆ ਜੀ। ਫੁੱਲ ਬਟਾ ਫੁੱਲ ਰਾਜੀ ਆ, ਵਜਨ ਲੋਡ ਫੁੱਲ ਆ। ਸੋ ਆਰਡਰ ਕੁਆਲਿਟੀ ਕਾਫੀ ਚੰਗੀ। ਆਹ ਦੇਖੋ ਜੀ, ਠੀਕ ਆ। ਥਾਣ ਥੂਣ ਜਿਹੜਾ ਦੋਸਤੋ ਪਹਿਲਾਂ ਝੋਟੀ ਜਿੱਦਾਂ ਕਿ ਦੱਸਿਆ ਵੀ ਸੂਣ ਜਾ ਰਹੀ ਆ, ਤੇ ਥਾਣ ਥੂਣ ਪੂਰਾ ਮੁੱਠੀ। ਆਹ ਦੇਖੋ ਜੀ। ਤੇ ਘੱਟੋ ਘੱਟ ਵੀ ਚੌਦਾਂ ਕੁ ਲੀਟਰ ਮਦਰ ਇਸ ਦੀ ਮਿਲਕਿੰਗ ਤੇ ਦੋਸਤੋ ਚੱਲਦੀ ਰਹੀ ਆ। ਤੇ ਆਹ ਦੇਖੋ ਜੀ, ਇੱਕ ਵਾਰੀ ਫੇਸ ਕੁਆਲਿਟੀ ਵੀ ਦਿਖਾ ਦਿੰਨੇ ਆ ਫੇਰ ਚੰਗੀ ਤਰ੍ਹਾਂ ਤੁਹਾਨੂੰ। ਆਹ ਦੇਖੋ ਜੀ, ਠੀਕ ਆ। ਬਾਕੀ ਵੀਰ ਜੀ ਦਿਨ ਪੰਜ ਚਾਰ ਦਿਨ ਲੈ ਜੂ ਹਜੇ ਖੁੱਲ੍ਹੇ ਡੁੱਲੇ ਹਨਾ, ਰਾਜੀ ਆ, ਵਜਨ ਵਾਲੀ ਕੋਈ ਲੈ ਜੂਗੀ ਦਿਨ।
ਹਾਂਜੀ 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 ਹਾਂਜੀ।
ਤੇ ਆਪ ਦੱਸਿਆ, ਇੱਕ ਵਾਰੀ ਫੇਰ ਕਨਫਰਮ ਕਰਾ ਦਿਓ ਵੀਰਾਂ ਨੂੰ ਵੀ ਕਿਹਦੀ ਧੀ ਹੈਗੀ ਆਪ।
ਇਹ ਕੋਹੇ ਨੂਰ ਬੋਲਦੀ ਧੀ ਆ ਜੀ।
ਕੋਹੇ ਨੂਰ ਆ ਜੀ, ਠੀਕ ਆ।
ਹਾਂਜੀ।
ਕੋਹੇ ਨੂਰ ਦੀ ਦੋਸਤੋ, ਠੀਕ ਆ, ਕੋਹੇ ਨੂਰ ਦੀ ਧੀ ਆ।
ਗਾੜੀ ਨੂੰ ਦਾਰਾ ਲੱਗਾ ਸੀਮਨ।
ਇੱਕ ਵਾਰੀ ਫੇਰ ਵੀਰ ਜੀ ਮਾੜਾ ਘੁਮਾ ਦਿਓ, ਇੱਕ ਵਾਰੀ ਫੇਰ ਘੁਮਾ ਦਿਓ, ਲੰਮਾ ਹੀ ਤੋਰ ਕੇ ਲੈ ਜਾਈਏ ਵਾਪਸ।
ਚੱਲ ਆ। ਡਰਦੇ ਆ ਨਾ ਡੰਗਰ, ਕਦੀ ਘਰੋਂ ਬਾਹਰ ਕੱਢੇ ਨਹੀਂ।
ਆਹ ਦੇਖੋ ਜੀ, ਠੀਕ ਆ, ਬਿਲਕੁਲ ਘਰੇਲੂ ਪਸ਼ੂ ਆ ਦੋਸਤੋ। ਬਹੁਤੇ ਵੀਰਾਂ ਦੀ ਡਿਮਾਂਡ ਆ, ਜਿਹੜਾ ਵੀਰ ਥੋੜ੍ਹੀ ਜਿਹੀ ਪਰਖ ਕਰਨੀ ਚੰਗੀ ਜਾਣਦੇ ਆ, ਉਹਨਾਂ ਵੀਰਾਂ ਲਈ ਖਾਸ ਦੋਸਤੋ ਜਿਹੜੀ ਇਹ ਝੋਟੀ ਆ।
ਚੱਲ ਆ ਜਾ ਤੂੰ।
ਤੇ ਕੋਹੇ ਨੂਰ ਦੀ ਜਿਹੜੀ ਆ ਦੋਸਤੋ ਆਪ ਇਹ ਧੀ ਆ, ਠੀਕ ਆ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਕਨਫਰਮ ਕਰਾ ਦਿੰਦੇ ਆ। ਸੋ ਜਿਸ ਵੀਰ ਨੇ ਬਿਲਕੁਲ ਅੱਗੇ ਬਰੀਡ ਤੇ ਕੰਮ ਕਰਨਾ, ਉਹ ਤੁਸੀਂ ਜ਼ਰੂਰ ਜਿਹੜੀ ਆ ਪਰਖ ਕਰਕੇ ਇਹ ਚੀਜ਼ ਲੈ ਕੇ ਜਾ ਸਕਦੇ ਹੋ, ਠੀਕ ਆ। ਬਨਾਥ ਨਾ ਬਿਲਕੁਲ ਅੱਜ ਦੇ ਸਮੇਂ ਤੁਸੀਂ ਦੇਖ ਸਕਦੇ ਹੋ, ਠੀਕ ਆ। ਆਹ ਦੇਖੋ ਜੀ, ਬਾਕੀ ਥੋੜਾ ਮੱਥੇ ਦੇ ਵਿੱਚ ਵਾਈਟ ਨਿਸ਼ਾਨ ਆ ਗਿਆ ਨਾ ਮਾੜਾ ਜਿਹਾ।
ਹਾਂਜੀ, ਉਹ ਮਾੜਾ ਜਿਹਾ ਇਹ।
ਮਦਰ ਦੇ ਵੀ ਠੀਕ ਆ ਇਸੇ ਤਰ੍ਹਾਂ ਮਦਰ ਦੇ?
ਹਾਂਜੀ, ਮਦਰ ਦੇ ਹੈਗਾ।
ਠੀਕ ਹੈ ਜੀ,
ਹਾਂਜੀ, ਥੋੜਾ ਜਿਹਾ ਬਿਲਕੁਲ ਲੈ ਕੇ।
ਠੀਕ ਹੈ। ਬਾਕੀ ਸੀਮਨ ਕਿਉਂਕਿ ਜਿਹੜਾ ਦੋਸਤੋ ਭਰਾਇਆ ਵੀਰ ਨੇ, ਡਾਕਟਰ ਸਾਹਿਬ ਨੇ ਭਰਿਆ, ਬਿਲਕੁਲ ਓਰੀਜਨਲ ਚੀਜ਼ ਭਰੀ ਆ। ਸੋ ਥੋੜੀ ਜਿਹੀ ਮਾਰਕਿੰਗ ਮਦਰ ਤੋਂ ਪੀੜ੍ਹੀ ਤੋਂ ਪੀੜ੍ਹੀ ਵਿੱਚ ਆ ਜਾਣੀ, ਉਹਦੇ ਬਾਰੇ ਜਿਹੜਾ ਦੋਸਤੋ ਆਪਾਂ ਕਹਿ ਨਹੀਂ ਸਕਦੇ ਹੈਗਾ। ਪੀੜ੍ਹੀ ਤੋਂ ਪੀੜ੍ਹੀ ਥੋੜ੍ਹੀ ਮੱਥੇ ਦੇ ਵਿੱਚ ਥੋੜੀ ਫੁੱਲੀ ਤੁਹਾਨੂੰ ਜ਼ਰੂਰ ਨਜ਼ਰ ਆਊਗੀ, ਠੀਕ ਆ। ਤੇ ਤੋਰ ਲਈਏ ਫਿਰ, ਘੁਮਾ ਲਓ,
ਚੱਲ
ਤੋਰ ਲਈਏ, ਹੌਲੀ ਹੌਲੀ ਤੋਰ ਲਓ ਜੀ।
ਜਾ,
ਹਾਂਜੀ, ਤੋਰੋ ਜੀ।
ਚੱਲ ਆ ਜਾ।
ਹਾਈਟ ਕੱਦ ਦੀ ਜੇਕਰ ਦੋਸਤੋ ਗੱਲ ਕਰ ਲਈਏ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਹਾਈਟ ਕੱਦ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਹੋ, ਮੀਡੀਅਮ ਦੇ ਵਿੱਚ ਅਕਾਊਂਟ ਆਪਾਂ ਕਰ ਸਕਦੇ ਹਾਂ, ਪਰ ਬਣੀ ਥਣੀ ਪੂਰੀ ਆ, ਠੀਕ ਆ। ਸੋ ਚੰਗੀ ਸੇਵਾ ਦੇ ਵਿੱਚ ਦੋਸਤੋ ਜਿਹੜਾ ਪਸ਼ੂ ਹੁੰਦਾ ਵੀ ਤਕਰੀਬਨ ਸੋਹਣਾ ਵਜਨ ਲੋਡ ਰਾਜੀ ਪਸ਼ੂ ਹੁੰਦਾ, ਉਸ ਵੰਡ ਦੇ ਵਿੱਚ ਤੁਸੀਂ ਇਸ ਝੋਟੀ ਨੂੰ ਰੱਖ ਸਕਦੇ ਹੋ। ਬਾਕੀ ਸਪੇਸ ਦੀ ਗੱਲ ਕਰ ਲਈਏ, ਕੋਈ ਪੰਜ ਪੰਜ ਚਾਰ ਚਾਰ ਇੰਚ ਦੀ ਜਿਹੜੀ ਸਪੇਸ ਆ ਦੋਸਤੋ ਚੌਵਾਂ ਥਾਨਾਂ ਦੀ ਰਹੂਗੀ ਹਮੇਸ਼ਾ। ਸੋ ਭਲਾਂ ਦੀ ਗੱਲ ਕਰੀਏ, ਭਲਾ ਉਤਰਨ ਤੋਂ ਬਾਅਦ ਵੀ ਜਿਹੜੀ ਆ ਦੋਸਤੋ ਸਪੇਸ ਆ ਉਹ ਤੁਹਾਨੂੰ ਇਸੇ ਤਰ੍ਹਾਂ ਨਜ਼ਰ ਆਊਗੀ ਵੇਖਣ ਦੇ ਵਿੱਚ। ਅੱਛਾ ਆ ਠੀਕ ਵੀਰ ਜੀ, ਕੀ ਡਿਮਾਂਡ ਦੀ ਗੱਲ ਕਰੀਏ ਤੇ ਕੀ ਮੁੱਲ ਕਰਦੇ ਆ, ਲੈਣ ਦੇਣ ਕੀ ਕੀਤਾ ਫਿਰ ਇਹਦਾ?
ਵੀਰ ਜੀ, ਡੇਢ ਲੱਖ ਰੁਪਈਆ ਕਰਦੇ।
ਡੇਢ ਲੱਖ ਆ ਜੀ, ਠੀਕ ਆ।
ਹਾਂਜੀ,
ਕੋਈ ਛੋੜ ਛੱਪਾ ਮੌਕੇ ਤੋਂ ਹੁੰਦਾ ਜੀ ਵਿੱਚੋਂ?
ਉਹ ਥੋੜਾ ਬਹੁਤਾ ਹਜ਼ਾਰ ਖੰਡ ਕਰ ਦਾਂਗੇ।
ਹਜ਼ਾਰ ਖੰਡ ਹੀ?
ਹਾਂਜੀ, ਛੋੜ ਜੋ ਹੁੰਦੀ ਬਣ।
ਅੱਛਾ, ਹੋਰ ਗੁੰਜਾਇਸ਼ ਨਹੀਂ ਨਿਕਲੂਗੀ?
ਨਹੀਂ, ਮੁਸ਼ਕਲ ਹੈ।
ਅੱਛਾ ਜੀ, ਡੇਢ ਲੱਖ ਦੋਸਤੋ ਵੀਰਾਂ ਦਾ ਵੀ ਛੋੜ ਛੱਪਾ ਵਿੱਚੋਂ ਡੇਢ ਲੱਖ ਦੇ ਵਿੱਚੋਂ ਕਰਾਂਗੇ ਜ਼ਰੂਰ, ਕੋਈ ਜ਼ਿਆਦਾ ਗੁੰਜਾਇਸ਼ ਨਹੀਂ ਹੈਗੀ।
ਹਾਂਜੀ,
ਸੋ ਬਹੁਤੇ ਵੀਰ ਪੁੱਛ ਲੈਂਦੇ ਆ ਵੀ ਵੀਰ ਜੀ ਹਨਾ ਵੀ ਇੰਨੇ ਦੀ ਬਣ ਜੇ, ਇੰਨੇ ਦੀ ਬਣ ਜੇ। ਸੋ ਉਹ ਤੁਸੀਂ ਜ਼ਰੂਰ ਵੀਰ ਧਿਆਨ ਰੱਖ ਲਿਓ, ਕਿਉਂਕਿ ਆਫ ਕੈਮਰੇ ਦੀ ਵੀ ਗੱਲ ਕਰੀਏ ਤੇ ਗੱਲ ਜ਼ਰੂਰ ਹੁੰਦੀ ਆ ਵੀ ਲੈਣ ਦੇਣ ਬਿਲਕੁਲ ਇੱਕ ਜਾਇਜ਼ ਜੈਨੂਅਨ। ਪਰ ਜਿਹੜੀ ਦੋਸਤੋ ਸੀਮਨ ਦੀ ਗੱਲ ਕਰ ਲਈਏ, ਜਿਸ ਸੀਮਨ ਦੇ ਵਿੱਚ ਜਾਂ ਬਰੀਡ ਦੀ ਗੱਲ ਕਰ ਲਈਏ ਵੀ ਪਸ਼ੂ ਹੁੰਦਾ ਤੇ ਉਹਨੇ ਹੱਕ ਵਾਲੀ ਚੀਜ਼ ਹੈਗੀ ਹੈ, ਇੱਕ ਵਾਰੀ ਉਸ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਆਣ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਡੇਢ ਲੱਖ ਮੁੱਲ ਆ, ਕੋਈ ਹਜ਼ਾਰ ਖੰਡ ਵਿੱਚੋਂ ਮਾਨਤਾ ਨਾ, ਝੋਟੀ ਪਸੰਦ ਆਊਗੀ ਤਸੱਲੀ ਤੁਸੀਂ ਕਰ ਲਿਓ।
ਉਹਦਾ ਵੀ
ਇਸ ਤੋਂ ਬਾਅਦ ਇੱਕ ਅਗਲੀ ਜਿਹੜੀ ਆ ਦੋਸਤੋ ਮੱਝ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਠੀਕ ਆ।
ਬਿਲਕੁਲ ਸ਼ਾਂਤ।
ਇਹ ਮੱਝ ਵੀਰ ਜੀ ਕਿੰਨਵਾਂ ਸੂਆ ਸੂਗੀ ਇਹ?
ਇਹ ਆ ਕਿ ਤੀਜਾ ਸੂਆ ਸੂਗੀ।
ਤੀਜਾ ਸੂਆ।
ਹਾਂਜੀ,
ਤੇ ਪਹਿਲੇ ਦੂਜੇ ਸੂਏ ਮਿਲਕ ਰਿਕਾਰਡ ਕੀ ਰਿਹਾ ਫਿਰ ਇਹਦਾ?
ਇਹਦਾ ਦੂਜੇ ਸੂਏ ਮਿਲਕ ਰੋਡ ਦਸ ਗਿਆਰਾਂ, ਦਸ ਗਿਆਰਾਂ ਦਾ ਰਿਹਾ।
ਦਸ ਨਾਰਮਲ ਦਸ ਗਿਆਰਾਂ ਲੀਟਰ ਚੱਲਦੀ ਰਹੀ ਆ, ਠੀਕ ਹੈ।
ਹਾਂਜੀ, ਨਾਰਮਲ ਤੇ ਤੇ ਫੈਟ ਇਹਦੀ ਬਾਰਾਂ ਪਲੱਸ ਰਹੀ।
ਹੁਣ ਬਾਰਾਂ ਪਲੱਸ।
ਹਾਂਜੀ ਹਾਂਜੀ, ਹੁਣ ਦੂਆ ਸੂਆ ਤੀਜਾ ਸੂਣਾ ਇਹਨੇ।
ਹੁਣ ਸੂਆ ਤੀਜਾ ਸੂਣਾ, ਸੂਆ ਤੀਜਾ ਤੇ ਹੂੰ ਘਰ ਦੇ ਬਿਲਕੁਲ ਸੂਆ ਤੀਜਾ ਦੋਸਤੋ, ਦਸ ਗਿਆਰਾਂ ਦਸ ਗਿਆਰਾਂ ਲੀਟਰ ਪਹਿਲੇ ਦੂਜੇ ਸੂਬੇ ਦੇ ਵਿੱਚ ਤੁਸੀਂ ਜਿਹੜਾ ਅਕਾਊਂਟ ਕਰ ਸਕਦੇ ਹੋ ਵੀ ਦੁੱਧ ਨਾਰਮਲ ਇੰਨਾ ਰਿਹਾ ਹੈ।
ਹਾਂਜੀ, ਘਰ ਦੇ ਆ ਬਸ। ਬਾਹਰ ਜਾਣ ਦਾ ਕਰਕੇ ਦੇਣ ਲੱਗੇ ਡੰਗਰ।
ਹਜੇ ਇੱਕ ਮਹੀਨਾ ਸਵਾ ਮਹੀਨਾ ਇੱਕ ਮਹੀਨਾ ਜਿਹੜਾ ਦੋਸਤੋ ਹਜੇ ਕੱਚੀ ਆ। ਤੇ ਆਹ ਤੁਸੀਂ ਵੇਖ ਸਕਦੇ ਹੋ ਲੜ ਲੁੜ ਢਿੱਲਾਂ ਢੁੱਲਾਂ ਹਜੇ ਨਾਰਮਲੀ ਹਵਾਨਾ ਲੇਵਾ ਜਿਹੜਾ ਦੋਸਤੋ ਪਸ਼ੂ ਬਿਲਕੁਲ ਨੇੜੇ ਜਿਹਾ ਭਰੂਗਾ। ਫਿਲਹਾਲ ਹਜੇ ਮਹੀਨਾ ਤੁਸੀਂ ਮੰਨ ਲਓ ਸਵਾ ਮਹੀਨਾ ਇੱਥੇ ਕੁ ਦਿਨ ਹਜੇ ਲੈਂਦੀ ਹੈ। ਬਾਕੀ ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ, ਮੂੰਹ ਮੱਥਾ ਆਹ ਵੇਖ ਕੇ ਚੈੱਕ ਕਰ ਸਕਦੇ ਹੋ।
ਠੀਕ ਆ। ਅੱਛਾ ਵੀਰ ਜੀ, ਅੱਜ ਮਤਲਬ ਜਦੋਂ ਅੱਜ ਆਪਾਂ ਸੇਲ ਕਰਦੇ ਪਏ ਆ, ਚਲੋ ਹਜੇ ਮਹੀਨਾ ਸਮਾਂ ਕੱਚੀ ਆ, ਤੇ ਕਿੰਨਾ ਮੁੱਲ ਰਹੂਗਾ ਅੱਜ?
ਇਹਦਾ ਪਚਾਸੀ ਹਜ਼ਾਰ ਰੁਪਇਆ ਲੈ ਲਾਂਗੇ ਹੁਣ ਦਾ।
ਪਚਾਸੀ ਹਜ਼ਾਰ।
ਹਾਂਜੀ
ਠੀਕ ਆ ਜੀ। ਸੱਜਰ ਦਾ ਤਾਂ ਫਿਰ ਚਲੋ ਹੋਰ ਕੰਡੀਸ਼ਨ ਹੋਣਗੀ ਫਿਰ ਅਲੱਗ ਹੋਈ।
ਹਾਂਜੀ।
ਠੀਕ ਆ, ਪਚਾਸੀ ਹਜ਼ਾਰ।
ਇਹਦੀ ਫੈਂਟ ਬਹੁਤ ਵਧੀਆ ਨਾ, ਦੁੱਧ ਦੇ ਲਾ ਲਓ ਵੀ ਹਿਸਾਬ ਨਾਲ ਵੀ ਸੋਲਾਂ ਦੇ ਲਾਗੇ ਬੰਨੇ ਹੀ ਚੱਲ ਜਾਂਦਾ ਜੇ ਫੈਂਟ ਪਾਈਏ ਤੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਵੀਰ ਦੱਸਦਾ ਵੀ ਜਿਹੜੇ ਦੋਸਤੋ ਸੰਘਣਤਾ ਹੈਗੀ ਆ ਦੁੱਧ ਦੀ, ਠੀਕ ਹੈ ਜੀ, ਉਹ ਕਾਫੀ ਜ਼ਿਆਦਾ ਹੈਗੀ ਆ। ਦੁੱਧ ਚੰਗੀ ਫੈਟ ਵਾਲਾ, ਸੱਜਰ ਤੋਂ ਚੰਗੀ ਫੈਟ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਅੱਜ ਜਿਹੜਾ ਪਚਾਸੀ ਹਜ਼ਾਰ ਆ, ਮਹੀਨਾ ਸਮਾਂ ਜਿਹੜਾ ਵੀਰ ਸਾਂਭ ਲੂਗਾ, ਤੇ ਜਿਹੜੇ ਵੀਰ ਨੂੰ ਅੱਗੇ ਪ੍ਰੋਫਿਟ ਦਿੰਦਾ, ਵਪਾਰ ਦੀ ਲਾਈਨ ਦੀ ਗੱਲ ਕਰ ਲਈਏ ਤੇ ਉਹ ਵੀ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਜਿਹੜੇ ਵੀਰ ਨੇ ਕਿਸੇ ਨੇ ਘਰੇਲੂ ਰੱਖਣਾ, ਘਰ ਦੇ ਵਿੱਚੋਂ ਪਸ਼ੂ ਤੁਸੀਂ ਲੱਭ ਰਹੇ ਹੋ ਖਾਸ ਤੌਰ ਤੇ, ਉਹ ਵੀ ਵੀਰ ਜ਼ਰੂਰ ਪਹਿਲ ਦੇ ਆਧਾਰ ਤੇ ਗੱਲਬਾਤ ਕਰ ਸਕਦਾ, ਤਸੱਲੀ ਕਰ ਸਕਦਾ ਵਿਖਾਏ ਗਏ ਪਸ਼ੂਆਂ ਦੀ। ਘਰ ਦੇ ਵਿੱਚੋਂ ਬਹੁਤੇ ਵੀਰ ਘਰ ਦੇ ਵਿੱਚੋਂ ਪਸ਼ੂ ਖਰੀਦਣਾ ਚਾਹੁੰਦੇ ਆ, ਤੇ ਇੱਕ ਨੋਰਮਲ ਘਰ ਦੇ ਵਿੱਚੋਂ ਜਿਹੜੇ ਆਪਾਂ ਤੁਹਾਨੂੰ ਪਸ਼ੂ ਦਿਖਾ ਰਹੇ ਆ, ਨਾ ਕਿ ਕਿਸੇ ਵਪਾਰੀ ਜਾਂ ਵਪਾਰੀ ਵੀਰ ਦੇ ਕੋਲੋਂ, ਤੇ ਤੁਸੀਂ ਜ਼ਰੂਰ ਜਿਹੜਾ ਆਪਦਾ ਫੈਸਲਾ ਲੈ ਸਕਦੇ ਹੋ। ਤੇ ਨੰਬਰ ਇੱਕ ਵਾਰੀ ਆਪਾਂ ਫੇਰ ਰਿਪੀਟ ਕਰ ਦਿੰਦੇ ਆ, ਸੋ ਉਹਨਾਂ ਨੰਬਰਾਂ ਤੇ ਜਿਹੜਾ ਦੋਸਤੋ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਵੀਰ ਹੋਰਾਂ ਦੇ ਨਾਲ। ਤੇ ਪਿੰਡ ਝਬਾਲ ਖੁਰਦ ਤੁਸੀਂ ਜਿਹੜੀ ਆ ਵਿਜ਼ਿਟ ਕਰਨੀ ਆ, ਠੀਕ ਆ।
ਛੋਟੀ।
ਨੰਬਰ ਜਿਹੜੇ ਆ ਦੋਸਤੋ, ਛੋਟੀ ਝਬਾਲ ਤੁਸੀਂ ਵਿਜ਼ਿਟ ਕਰਨੀ ਆ। ਧੰਨ ਧੰਨ ਬਾ ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਇਤਿਹਾਸਕ, ਬਿਲਕੁਲ ਜਿਹੜਾ ਦੋਸਤੋ ਡੇਢ ਕਿਲੋਮੀਟਰ ਦੀ ਦੂਰੀ ਤੇ ਹੈਗਾ। ਤੇ ਨੰਬਰ ਜਿਹੜੇ ਆ ਦੋਸਤੋ ਸੱਤ ਸੌ ਪੂਰਾ ਛਿਆਨਵੇਂ ਉਨਤਾਲੀ ਪੰਜ ਉਨਤਾਲੀ ਤੇ ਤੁਸੀਂ ਸੰਪਰਕ ਕਰ ਲਿਓ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।